ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸੱਚੇ ਪਾਤਸ਼ਾਹ ਜੀ, ਗੁਰੂ ਸਾਹਿਬ ਦੀ ਸਾਜੀ ਨਵਾਜੀ ਸਾਧ ਸੰਗਤ ਜੀ। ਕਲਗੀਧਰ ਪਾਤਸ਼ਾਹ ਜਦੋਂ ਦੀਨਾ ਕਾਂਗੜ ਦੇ ਇਲਾਕੇ ਵੱਲ ਆਏ, ਉਸ ਥਾਂ ਤੇ ਇੱਕ ਬੰਦਾ ਸੀ ਜਿਹੜਾ ਪੀਰਾਂ ਨੂੰ ਮੰਨਦਾ ਸੀ, ਪਰ ਉਹ ਕਲਗੀਧਰ ਪਾਤਸ਼ਾਹ ਜੀ ਦਾ ਵਿਰੋਧੀ ਸੀ। ਜਦੋਂ ਗੁਰੂ ਸਾਹਿਬ ਜੀ ਦੀਨਾ ਕਾਂਗੜ ਦੇ ਇਲਾਕੇ ਵੱਲ ਆਏ ਤਾਂ ਭਾਈ ਸ਼ਮੀਰ ਜੀ ਤੇ ਉਹਨਾਂ ਦੇ ਭਰਾ ਗੁਰੂ ਸਾਹਿਬ ਦੀ ਸੇਵਾ ਕਰਦੇ, ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਉਂਦੇ। ਉਹਨਾਂ ਨੇ ਕਲਗੀਧਰ ਪਾਤਸ਼ਾਹ ਜੀ ਦੀ ਬੜੀ ਸੇਵਾ ਕੀਤੀ ਤੇ ਗੁਰੂ ਸਾਹਿਬ ਨੂੰ ਭੋਜਨ ਛਕਾਇਆ। ਭਾਈ ਸ਼ਮੀਰ ਜੀ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਖੜੇ ਸਨ ਤੇ ਗੁਰੂ ਸਾਹਿਬ ਪ੍ਰਸ਼ਾਦਾ ਛਕ ਰਹੇ ਸਨ। ਉਹਨਾਂ ਨੇ ਪਾਣੀ ਦਾ ਕਟੋਰਾ ਗੁਰੂ ਸਾਹਿਬ ਨੂੰ ਭਰ ਕੇ ਦਿੱਤਾ ਤੇ ਗੁਰੂ ਸਾਹਿਬ ਨੇ ਉਹ ਜਲ ਛਕਿਆ। ਭਾਈ ਸ਼ਮੀਰ ਜੀ ਨੇ ਆਪਣੇ ਦੋਵੇਂ ਹੱਥ ਜੋੜ ਲਏ ਤੇ ਬੇਨਤੀ ਕੀਤੀ ਤੇ ਕਿਹਾ, ਗੁਰੂ ਸਾਹਿਬ, ਤੁਸੀਂ ਆਪਣਾ ਸਾਨੂੰ ਸੀਤ ਪ੍ਰਸਾਦ ਦੇ ਦਿਓ, ਮਹਾਰਾਜ, ਮੈਂ ਛਕਣਾ ਚਾਹਨਾ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਸ਼ਮੀਰ ਜੀ, ਅਸੀਂ ਤੁਹਾਡੀ ਸੇਵਾ ਤੋਂ ਬੜੇ ਖੁਸ਼ ਹਾਂ। ਜੇ ਤੁਸੀਂ ਸ਼ੀਤ ਪ੍ਰਸਾਦ ਛਕਣਾ ਚਾਹੁੰਦੇ ਹੋ ਤਾਂ ਹੁਣੇ ਛਕੋ। ਤਾਂ ਗੁਰੂ ਸਾਹਿਬ ਨੇ ਸੀਤ ਪ੍ਰਸਾਦ ਦਿੱਤਾ। ਤਾਂ ਸ਼ਮੀਰ ਕਹਿਣ ਲੱਗਾ, ਮਹਾਰਾਜ, ਮੈਂ ਇਹ ਘਰ ਲੈ ਕੇ ਜਾਵਾਂਗਾ ਤੇ ਸਾਰੇ ਪਰਿਵਾਰ ਨੂੰ ਛਕਾਵਾਂਗਾ। ਜਦੋਂ ਉਹ ਘਰ ਪਹੁੰਚੇ, ਉਹਨਾਂ ਦੇ ਘਰ ਉਹਨਾਂ ਦੇ ਮਾਮਾ ਜੀ ਸੀ। ਉਹਦੇ ਮਾਮਾ ਜੀ ਪੀਰਾਂ ਨੂੰ ਮੰਨਦੇ ਸਨ, ਉਹ ਦੇਵੀ ਦੇਵਤਿਆਂ ਨੂੰ ਮੰਨਦੇ ਸਨ। ਉਹਨਾਂ ਦਾ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਵਿਸ਼ਵਾਸ ਨਹੀਂ ਸੀ। ਉਹਨਾਂ ਦੇ ਮਾਮਾ ਜੀ ਕਹਿਣ ਲੱਗੇ, ਕੀ ਲੈ ਕੇ ਆਏ ਹੋ? ਤਾਂ ਭਾਈ ਸ਼ਮੀਰ ਜੀ ਕਹਿਣ ਲੱਗੇ, ਮੈਂ ਕਲਗੀਧਰ ਪਾਤਸ਼ਾਹ ਜੀ ਦਾ ਸ਼ੀਤ ਪ੍ਰਸਾਦ ਲੈ ਕੇ ਆਇਆ। ਮੈਂ ਇਹ ਸਾਰੇ ਪਰਿਵਾਰ ਨੂੰ ਛਕਾਣਾ ਚਾਹੁੰਦਾ। ਇਸ ਪ੍ਰਸ਼ਾਦ ਨਾਲ ਸਾਰਿਆਂ ਦਾ ਕਲਿਆਣ ਹੋਏਗਾ। ਇਸ ਪ੍ਰਸ਼ਾਦ ਨੂੰ ਛਕ ਕੇ ਮੁਕਤੀ ਮਿਲ ਜਾਏਗੀ। ਸ਼ਮੀਰ ਜੀ ਕਹਿਣ ਲੱਗੇ, ਇਹ ਮੈਨੂੰ ਕਲਗੀਧਰ ਪਾਤਸ਼ਾਹ ਜੀ ਨੇ ਦਿੱਤਾ ਹੈ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਵਾਰਿਆ ਹੈ। ਪਰ ਉਹਨਾਂ ਦੇ ਮਾਮਾ ਜੀ ਕਹਿਣ ਲੱਗੇ, ਅਸੀਂ ਗੁੱਗਿਆਂ ਨੂੰ ਮੰਨਦੇ ਹਾਂ, ਅਸੀਂ ਪੀਰਾਂ ਨੂੰ ਮੰਨਦੇ ਹਾਂ। ਸਾਡਾ ਪੀਰ ਗੁੱਗਾ ਹੈ, ਉਹ ਗੁੱਸੇ ਵਿੱਚ ਆ ਜਾਏਗਾ ਤੇ ਸਾਡਾ ਘਰ ਤਬਾਹ ਹੋ ਜਾਏਗਾ। ਅਸੀਂ ਇਹ ਪ੍ਰਸ਼ਾਦ ਜੋ ਸਿੱਖਾਂ ਦਾ ਹੈ, ਇਹ ਨਹੀਂ ਛਕ ਸਕਦੇ। ਉਸਨੇ ਆਪਣੇ ਭਾਂਜੇ ਨੂੰ ਪ੍ਰਸ਼ਾਦ ਖਾਣ ਤੋਂ ਰੋਕਿਆ। ਭਾਈ ਸ਼ਮੀਰ ਦੇ ਮਾਮੇ ਦਾ ਨਾਮ ਲੱਖੂ ਸੀ। ਉਹਦਾ ਮਾਮਾ ਲੱਖੂ ਉਹਨੂੰ ਬਾਰ-ਬਾਰ ਸਮਝਾਉਣ ਲੱਗਾ। ਉਸਨੇ ਭਾਈ ਸ਼ਮੀਰ ਦੀ ਸ਼ਰਧਾ ਤੋੜ ਦਿੱਤੀ। ਭਾਈ ਸ਼ਮੀਰ ਕਹਿਣ ਲੱਗਾ, ਆਪਣੇ ਮਾਮਾ ਜੀ ਦੀ ਉਮਰ ਦਾ ਲਿਹਾਜ਼ ਕਰਨਾ ਚਾਹੀਦਾ ਹੈ। ਉਸਨੇ ਆਪਣੇ ਘਰਦਿਆਂ ਨਾਲ ਵਿਚਾਰ ਕੀਤੀ ਤੇ ਸੋਚਣ ਲੱਗਾ, ਇਸ ਤਰ੍ਹਾਂ ਕਰਦੇ ਹਾਂ ਕਿ ਗੁਰੂ ਸਾਹਿਬ ਦਾ ਪ੍ਰਸ਼ਾਦ ਧਰਤੀ ਵਿੱਚ ਦੱਬ ਦਿੰਦੇ ਹਾਂ। ਇਸ ਤਰ੍ਹਾਂ ਕਰਨ ਨਾਲ ਗੁਰੂ ਸਾਹਿਬ ਨੂੰ ਵੀ ਪਤਾ ਨਹੀਂ ਚੱਲੇਗਾ ਤੇ ਪੀਰ ਵੀ ਗੁੱਸਾ ਨਹੀਂ ਕਰੇਗਾ। ਉਸਨੇ ਇਸ ਤਰ੍ਹਾਂ ਆਪਣੇ ਮਨ ਵਿੱਚ ਚਲਾਕੀ ਖੇਡੀ।
ਪਰ ਕਲਗੀਧਰ ਪਾਤਸ਼ਾਹ ਜੀ ਅੰਤਰਜਾਮੀ ਨੇ। ਉਹ ਸਭ ਦੇ ਦਿਲਾਂ ਦੀਆਂ ਜਾਣਦੇ ਨੇ, ਉਹ ਸਭ ਨੂੰ ਜਾਣਦੇ ਨੇ, ਸਭ ਦੇ ਦਿਲ ਦੀ ਜਾਣਦੇ ਨੇ। ਉਹਨਾਂ ਨੂੰ ਹਰ ਪਲ ਦਾ ਪਤਾ ਹੈ ਕੀ ਹੋ ਰਿਹਾ, ਕਿੱਥੇ ਕੀ ਹੋਣਾ। ਕਈ ਵਾਰੀ ਬੰਦਾ ਸੋਚਦਾ ਹੈ ਸਭ ਨੂੰ ਮੰਨ ਲਈਏ, ਪੀਰਾਂ ਨੂੰ ਵੀ ਮੰਨ ਲਈਏ, ਗੁਰੂਆਂ ਨੂੰ ਵੀ ਮੰਨ ਲਈਏ। ਬੰਦਾ ਸੋਚਦਾ ਹੈ ਕਿ ਕਿਤੇ ਗੁਰੂ ਸਾਹਿਬ ਸਾਡੇ ਕੋਲ ਨਾਰਾਜ਼ ਨਾ ਹੋ ਜਾਣ ਤੇ ਪੀਰ ਵੀ ਸਾਡੇ ਤੋਂ ਗੁੱਸਾ ਨਾ ਕਰਨ। ਤਾਂ ਬੰਦਾ ਦੋ ਬੇੜੀਆਂ ਵਿੱਚ ਸਵਾਰ ਹੋ ਜਾਂਦਾ ਹੈ ਤਾਂ ਡਿੱਗਦਾ ਹੀ ਡਿੱਗਦਾ ਹੈ। ਉਹ ਨਾ ਤਾਂ ਗੁਰੂ ਦਾ ਬਣ ਸਕਦਾ ਹੈ ਤੇ ਨਾ ਹੀ ਪੀਰਾਂ ਦਾ ਬਣ ਸਕਦਾ ਹੈ। ਇਸ ਤਰ੍ਹਾਂ ਬਹੁਤ ਵਾਰੀ ਹੁੰਦਾ ਹੈ। ਗੁਰੂ ਸਾਹਿਬ ਦੀ ਬਾਣੀ ਵਿੱਚ ਆਉਂਦਾ ਹੈ, ਹਰ ਇੱਕੋ ਦਾਤਾ ਸੇਵੀਏ, ਹਰ ਇੱਕ ਧਿਆਈਐ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਸਾਨੂੰ ਹਮੇਸ਼ਾ ਇੱਕ ਕਿਸ਼ਤੀ ਸਵਾਰ ਹੋਣਾ ਚਾਹੀਦਾ ਹੈ, ਇੱਕ ਤੇ ਹੀ ਭਰੋਸਾ ਰੱਖਣਾ ਚਾਹੀਦਾ ਹੈ। ਦੋ ਕਿਸ਼ਤੀਆਂ ਵਿੱਚ ਪੈਰ ਰੱਖਣ ਵਾਲੇ ਹਮੇਸ਼ਾ ਡਿੱਗਦੇ ਹੈ, ਉਹਨਾਂ ਦਾ ਪਾਰ ਉਤਾਰਾ ਨਹੀਂ ਹੁੰਦਾ। ਆਪਣੇ ਮਾਮੇ ਦੀਆਂ ਗੱਲਾਂ ਵਿੱਚ ਆ ਕੇ ਭਾਈ ਸ਼ਮੀਰ ਨੇ ਉਹ ਪ੍ਰਸ਼ਾਦ ਧਰਤੀ ਵਿੱਚ ਦੱਬ ਦਿੱਤਾ। ਭਾਈ ਸ਼ਮੀਰ ਇਸ ਤਰ੍ਹਾਂ ਕਰਨਾ ਨਹੀਂ ਸੀ ਚਾਹੁੰਦਾ, ਪਰ ਉਹਦਾ ਮਾਮਾ ਅੱਛਾ ਨਹੀਂ ਸੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਉਹਨਾਂ ਦਾ ਮਾਮਾ ਬੜਾ ਖੋਟਾ ਸੀ। ਖੋਟਾ ਬੰਦਾ ਖੋਟੇ ਕੰਮ ਕਰੇਗਾ, ਅੱਛੇ ਕੰਮ ਨਹੀਂ ਕਰੇਗਾ। ਉਸਨੇ ਪ੍ਰਸ਼ਾਦ ਛਕਣ ਦੀ ਥਾਂ ਤੇ ਮਿੱਟੀ ਵਿੱਚ ਦੱਬ ਦਿੱਤਾ। ਉਹ ਪ੍ਰਸ਼ਾਦ ਕਿਸੇ ਨੇ ਨਹੀਂ ਛਕਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਦਾਤ ਐਵੇਂ ਨਹੀਂ ਮਿਲਦੀ। ਉਸ ਨੂੰ ਗੁਰੂ ਸਾਹਿਬ ਤੋਂ ਦਾਤ ਮਿਲੀ ਸੀ, ਪਰ ਉਸਨੇ ਪ੍ਰਸ਼ਾਦ ਮਿੱਟੀ ਵਿੱਚ ਦਬਾ ਦਿੱਤਾ, ਆਪ ਨਹੀਂ ਛਕਿਆ। ਉਹਨਾਂ ਨੇ ਸਭ ਕੁਝ ਗਵਾ ਲਿਆ। ਰਾਤ ਹੋ ਗਈ, ਫਿਰ ਦਿਨ ਚੜ੍ਹਿਆ। ਭਾਈ ਸ਼ਮੀਰ ਨੇ ਆਪਣੇ ਦੋਵੇਂ ਹੱਥ ਜੋੜ ਲਏ ਤੇ ਗੁਰੂ ਸਾਹਿਬ ਨੂੰ ਬੰਦਨਾ ਕੀਤੀ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਕਲਗੀਧਰ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ, ਤੁਸੀਂ ਮਹਾਂਪ੍ਰਸ਼ਾਦ ਲੈ ਕੇ ਗਏ ਸੀ, ਤੁਸੀਂ ਛਕਾ ਦਿੱਤਾ ਕਿ ਨਹੀਂ? ਤਾਂ ਭਾਈ ਸ਼ਮੀਰ ਜੀ ਕਹਿਣ ਲੱਗੇ, ਮਹਾਰਾਜ, ਮੈਂ ਗਲਤ ਨਹੀਂ ਬੋਲਾਂਗਾ, ਝੂਠ ਨਹੀਂ ਬੋਲਾਂਗਾ। ਮੇਰੇ ਮਾਮਾ ਜੀ ਆਏ ਹੋਏ ਸਨ, ਉਹ ਉਮਰ ਵਿੱਚ ਵੱਡੇ ਹੈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਉਹਨਾਂ ਨੇ ਸਾਨੂੰ ਤੁਹਾਡਾ ਦਿੱਤਾ ਹੋਇਆ ਪ੍ਰਸ਼ਾਦ ਖਾਣ ਨਹੀਂ ਦਿੱਤਾ। ਉਹ ਕਹਿਣ ਲੱਗੇ, ਜੇ ਪ੍ਰਸ਼ਾਦ ਖਾਵਾਂਗੇ ਤਾਂ ਗੋਗਾ ਪੀਰ ਰੁੱਸ ਜਾਏਗਾ, ਸਾਡੇ ਘਰ ਦਾ ਮਾਲ ਪੈਸਾ ਸਾਰਾ ਕੁਝ ਖਤਮ ਹੋ ਜਾਏਗਾ। ਇਸੇ ਕਰਕੇ ਆਪ ਜੀ ਦਾ ਦਿੱਤਾ ਹੋਇਆ ਪ੍ਰਸ਼ਾਦ ਥਾਲ ਸਮੇਤ ਧਰਤੀ ਵਿੱਚ ਦਬ ਦਿੱਤਾ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਇਹ ਧਰਤੀ ਕਰਮਾਂ ਵਾਲੀ ਹੈ, ਜਿਸ ਦੇ ਵਿੱਚ ਅਨਾਜ ਉਗਦਾ ਹੈ। ਤੁਸੀਂ ਇਹ ਤਿਆਰ ਕੀਤਾ ਹੋਇਆ ਪ੍ਰਸ਼ਾਦ ਧਰਤੀ ਵਿੱਚ ਦੱਬਿਆ ਹੈ, ਤੁਸੀਂ ਧਰਤੀ ਦਾ ਸਤਿਕਾਰ ਨਹੀਂ ਕੀਤਾ, ਇਹ ਠੀਕ ਕਰਮ ਨਹੀਂ।
ਗੁਰੂ ਸਾਹਿਬ ਕਹਿੰਦੇ, ਤੁਹਾਡੇ ਮਾਮਾ ਜੀ ਨੇ ਇਹੋ ਜਿਹਾ ਕੰਮ ਕੀਤਾ ਹੈ, ਜੇ ਇਹੋ ਜਿਹਾ ਕੰਮ ਕਰੀਏ ਤਾਂ ਕਾਲ ਪੈ ਜਾਂਦਾ ਹੈ। ਕਲਗੀਧਰ ਪਾਤਸ਼ਾਹ ਜੀ ਦੱਸਣ ਲੱਗੇ, ਇੱਕ ਭੰਦਰ ਸੈਨ ਰਾਜਾ ਹੋਇਆ, ਉਸਨੇ ਅੰਨ ਦਾ ਅਪਮਾਨ ਕੀਤਾ ਸੀ। ਉਸਨੇ ਅੰਨ ਦਾ ਅਪਮਾਨ ਕੀਤਾ, ਉਸ ਦਾ ਸਾਰਾ ਇਲਾਕਾ ਉਜੜ ਗਿਆ। ਉੱਥੇ ਅੱਜ ਵੀ ਜੰਗਲ ਹੀ ਜੰਗਲ ਹੈ। ਮਾਲਵਾ ਦੇਸ਼ ਉਜਾੜ ਮੰਨਿਆ ਜਾਂਦਾ ਹੈ। ਇਹ ਗਲਤੀ ਭਦਰਸੈਨ ਰਾਜੇ ਤੋਂ ਹੋਈ ਸੀ। ਉਦੋਂ ਇਸ ਥਾਂ ਤੇ ਦੋ ਨਦੀਆਂ ਚੱਲਦੀਆਂ ਸਨ, ਉਹਨਾਂ ਦਾ ਨਾਮ ਸੀ ਅਟਲੀ ਤੇ ਚਿਤਰਾ ਚੱਲਦੀਆਂ ਸਨ। ਉਹ ਵਹਿਣੀਆਂ ਬੰਦ ਹੋ ਗਈਆਂ ਸਨ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਸਾਨੂੰ ਅੰਨ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਹ ਮੰਨਿਆ ਕਿ ਤੁਹਾਡੇ ਮਾਮਾ ਜੀ ਵੱਡੇ ਨੇ, ਪਰ ਤੁਸੀਂ ਅੰਨ ਦਾ ਸਤਿਕਾਰ ਨਹੀਂ ਕੀਤਾ। ਤੁਸੀਂ ਉਸ ਨੂੰ ਧਰਤੀ ਵਿੱਚ ਟੋਆ ਪੱਟ ਕੇ ਦੱਬ ਦਿੱਤਾ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਸਾਨੂੰ ਤੁਹਾਡੀ ਸੇਵਾ ਕਬੂਲ ਹੈ। ਮਾਲਵੇ ਦੀ ਧਰਤੀ ਵਿੱਚ ਬੜਾ ਅਨਾਜ ਹੋਇਆ ਕਰੇਗਾ। ਗੁਰੂ ਸਾਹਿਬ ਕਹਿਣ ਲੱਗੇ, ਜੇ ਤੁਸੀਂ ਉਹ ਪ੍ਰਸ਼ਾਦ ਛਕ ਲੈਂਦੇ ਤਾਂ ਤੁਸੀਂ ਰਾਜੇ ਹੋ ਕੇ ਵਸਣਾ ਸੀ। ਤੁਹਾਡੀ ਸੇਵਾ ਕਬੂਲ ਹੈ, ਤੁਸੀਂ ਹੁਣ ਵੀ ਵਸੋਗੇ, ਪਰ ਤੁਸੀਂ ਪਰਜਾ ਦੇ ਰੂਪ ਵਿੱਚ ਵਸੋਗੇ। ਗੁਰੂ ਸਾਹਿਬ ਦਾ ਸੀਤ ਪ੍ਰਸਾਦ ਕੋਈ ਮਾੜੀ ਮੋਟੀ ਗੱਲ ਨਹੀਂ। ਕਲਗੀਧਰ ਪਾਤਸ਼ਾਹ ਜੀ ਨੇ ਇੱਥੇ ਬਚਨ ਕੀਤਾ। ਗੁਰੂ ਸਾਹਿਬ ਕਹਿਣ ਲੱਗੇ, ਮਾਲਵੇ ਦੀ ਧਰਤੀ ਵਿੱਚ ਬੜਾ ਅਨਾਜ ਹੋਏਗਾ। ਹੁਣ ਇਸ ਧਰਤੀ ਵਿੱਚ 8 ਗੁਣਾ ਵੱਧ ਅਨਾਜ ਪੈਦਾ ਹੋਏਗਾ। ਗੁਰੂ ਸਾਹਿਬ ਨੇ ਵਰ ਦੇ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਮਾਲਵੇ ਦੀ ਧਰਤੀ ਤੇ ਬੇਅੰਤ ਸਿੰਘ ਪੈਦਾ ਹੋਣਗੇ। ਉਹ ਬੜੇ ਬਲੀ ਹੋਣਗੇ, ਆਪਣੇ ਆਪ ਨੂੰ ਮਲਵਈ ਕਹਾਉਣਗੇ। ਮਾਲਵੇ ਨੂੰ ਲੋਕ ਉਜਾੜ ਕਹਿੰਦੇ ਐ, ਪਰ ਇਹ ਉਜਾੜ ਨਹੀਂ ਰਹੇਗਾ। ਆਉਣ ਵਾਲੇ ਸਮੇਂ ਵਿੱਚ ਇੱਥੇ ਬੜਾ ਅਨਾਜ ਹੋਏਗਾ। ਭਾਈ ਸ਼ਮੀਰ ਜੀ, ਅਸੀਂ ਤੁਹਾਨੂੰ ਇੱਥੋਂ ਦਾ ਰਾਜ ਦੇਣਾ ਚਾਹੁੰਦੇ ਸੀ, ਪਰ ਤੁਸੀਂ ਸ਼ੰਕਾਵਾਦੀ ਹੋ ਗਏ। ਤੁਹਾਡੀ ਸੇਵਾ ਕਬੂਲ ਹੈ, ਤੁਹਾਡਾ ਕਲਿਆਣ ਹੋਏਗਾ, ਪਰ ਤੁਹਾਡੇ ਮਾਮਾ ਜੀ ਨੇ ਵਿੱਚ ਅੜਿੱਕਾ ਲਾ ਦਿੱਤਾ। ਤੁਹਾਡੇ ਮਾਮਾ ਜੀ ਇਹ ਦਾਤ ਤੁਹਾਨੂੰ ਲੈਣ ਨਹੀਂ ਦੇ ਰਹੇ। ਹੁਣ ਰੋਗ ਲੱਗੇਗਾ। ਉਹਨਾਂ ਨੇ ਆਪਣੀ ਜੀਭ ਨਾਲ ਸਤਿਗੁਰ ਦੇ ਘਰ ਦੀ ਨਿੰਦਿਆ ਕਰ ਦਿੱਤੀ। ਉਹਨਾਂ ਨੂੰ ਹੁਣ ਕੋੜ੍ਹ ਹੋ ਜਾਏਗਾ ਤੇ ਉਹਨਾਂ ਨੂੰ ਦੁੱਖ ਭੋਗਣਾ ਪਏਗਾ, ਤੇ ਇਹ ਰੋਗ ਉਹਨਾਂ ਦੀ ਵੰਸ਼ ਨੂੰ ਵੀ ਹੋਵੇਗਾ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਅਸੀਂ ਸੁਣਿਆ ਹੈ ਕਿ ਉਹਨਾਂ ਦੀ ਵੰਸ਼ ਨੂੰ ਕੋੜ੍ਹ ਦਾ ਰੋਗ ਲੱਗਾ ਹੋਇਆ ਹੈ। ਇਹ ਸਤਿਗੁਰੂ ਜੀ ਦੇ ਬਚਨਾਂ ਦੀ ਸ਼ਕਤੀ ਹੈ। ਇਹ ਦੁੱਖ ਅੱਜ ਵੀ ਉਹਨਾਂ ਦੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਭੋਗ ਰਹੀਆਂ ਨੇ, ਕਿਉਂਕਿ ਇਹ ਸੇਵਾ ਭਾਈ ਸ਼ਮੀਰ ਜੀ ਦੀ ਸੀ, ਭਾਈ ਲਖਮੀਰ ਜੀ ਦੀ ਸੀ। ਇਹ ਸੇਵਾ ਦੋਨੋਂ ਭਰਾਵਾਂ ਨੇ ਕੀਤੀ ਸੀ। ਗੁਰੂ ਸਾਹਿਬ ਕਹਿਣ ਲੱਗੇ, ਕੋਈ ਗੱਲ ਨਹੀਂ, ਪਰਿਵਾਰ ਸੁਖੀ ਵਸੇਗਾ। ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਕਹਿਣ ਲੱਗੇ, ਤੁਹਾਡੇ ਚਿੱਤ ਵਿੱਚ ਜੋ ਹੈ ਉਹ ਮੰਗ ਲਓ। ਤਾਂ ਭਾਈ ਸ਼ਮੀਰ ਜੀ ਕਹਿਣ ਲੱਗੇ, ਜੇ ਤੁਸੀਂ ਦਾਤ ਦੇਣੀ ਹੈ ਤਾਂ ਸਾਡਾ 84 ਦਾ ਗੇੜਾ ਖਤਮ ਕਰ ਦਿਓ।
ਇਹ ਜਨਮ ਮਰਨ ਦਾ ਗੇੜ ਬਹੁਤ ਦੁੱਖ ਵਾਲਾ ਹੈ। ਇਸ ਜਨਮ ਵਿੱਚ ਸਰੀਰ ਨੂੰ ਰੋਗ ਲੱਗਦੇ ਹੈ, ਸੰਜੋਗ ਵਿਯੋਗ ਹੁੰਦੇ ਹੈ। ਇਹ ਜਨਮ ਹੋਣਾ ਵੱਡਾ ਸੰਤਾਪ ਹੈ। ਮਹਾਰਾਜ, ਮੇਰੀ 84 ਕੱਟ ਦਿਓ। ਜਦੋਂ ਭਾਈ ਸ਼ਮੀਰ ਜੀ ਨੇ ਇਹ ਵਰ ਮੰਗਿਆ ਤਾਂ ਕਲਗੀਧਰ ਪਾਤਸ਼ਾਹ ਜੀ ਸ਼ਾਂਤ ਹੋ ਗਏ। ਕਲਗੀਧਰ ਪਾਤਸ਼ਾਹ ਜੀ ਨੇ 2 ਦਿਨ ਬਾਅਦ ਦੇਖਿਆ ਕਿ ਭਾਈ ਸ਼ਮੀਰ ਜੀ ਬੜੀ ਸੇਵਾ ਕਰਦੇ ਹੈ। ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤਾਂ ਗੁਰੂ ਸਾਹਿਬ ਕਹਿਣ ਲੱਗੇ, ਵਰ ਮੰਗ ਲਓ ਜੀ। ਤਾਂ ਭਾਈ ਸ਼ਮਸ਼ੀਰ ਜੀ ਕਹਿਣ ਲੱਗੇ, ਮਹਾਰਾਜ, ਭਵਜਲ ਵਿੱਚੋਂ ਫੇਰਾ ਮੁਕਾ ਦਿਓ, ਮੇਰੀ ਬਾਂਹ ਫੜ ਲਓ, 84 ਦਾ ਚੱਕਰ ਖਤਮ ਕਰ ਦਿਓ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਤੁਹਾਡੇ ਤਾਂ ਹਲੇ ਬੜੇ ਜਨਮ ਹੋਣੇ ਨੇ, ਉਹਨਾਂ ਨੂੰ ਤੁਸੀਂ ਭਵਜਲ ਵਿੱਚ ਧਾਰਨ ਕਰਨਾ ਹੈ, ਤੁਸੀਂ ਕੁਝ ਹੋਰ ਮੰਗ ਲਓ, ਕਿੰਨੀਆਂ ਦਾਤਾਂ ਨੇ। ਪਰ ਭਾਈ ਸ਼ਮੀਰ ਜੀ ਇਹੀ ਦਾਤ ਬਾਰ-ਬਾਰ ਮੰਗਣ ਲੱਗੇ। ਉਹ ਕਹਿਣ ਲੱਗੇ, ਜੇ ਤੁਸੀਂ ਕਿਰਪਾ ਕਰਨੀ ਹੈ ਤਾਂ ਸਾਨੂੰ ਇਹੀ ਵਸਤੂ ਦਿਓ, ਮੇਰੀ 84 ਕੱਟ ਦਿਓ। ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਪਰਖਿਆ ਵੀ ਸੀ ਕਿ ਆਪਣਾ ਘੋੜਾ ਤੁਸੀਂ ਜਿੱਥੋਂ ਤੱਕ ਲੈ ਜਾਓਗੇ ਉੱਥੋਂ ਤੱਕ ਅਸੀਂ ਤੁਹਾਨੂੰ ਰਾਜ ਦੇ ਦਿਆਂਗੇ, ਭਵਿੱਖ ਵਿੱਚ ਤੁਹਾਡਾ ਵੱਡਾ ਰਾਜ ਹੋਏਗਾ। ਪਰ ਭਾਈ ਸ਼ਮੀਰ ਜੀ ਦੇ ਮਨ ਵਿੱਚ ਇਹੀ ਸੀ ਕਿ ਮੈਂ ਆਪਣੀ 84 ਕਟਾਵਾਂ, ਕਿਉਂਕਿ ਇਹ ਦੁਨੀਆ ਦੇ ਪਦਾਰਥ ਕਿੱਥੋਂ ਤੱਕ ਨਿਭਣਗੇ। ਭਾਈ ਸ਼ਮੀਰ ਜੀ ਕਲਗੀਧਰ ਪਾਤਸ਼ਾਹ ਜੀ ਅੱਗੇ ਬਾਰ-ਬਾਰ ਬੇਨਤੀਆਂ ਕਰਨ ਲੱਗੇ, ਮੇਰੀ 84 ਕੱਟ ਦਿਓ। ਜਦੋਂ ਭਾਈ ਸ਼ਮੀਰ ਜੀ ਰਾਤ ਨੂੰ ਸੁੱਤੇ ਤਾਂ ਉਹਨਾਂ ਨੇ ਅਨੇਕਾਂ ਪ੍ਰਕਾਰ ਦੇ ਸੁਪਨੇ ਦੇਖੇ। ਉਹਨਾਂ ਨੇ ਕੀ ਦੇਖਿਆ? ਕਾਂ, ਬਿਰਜ, ਮੋਰ, ਚਕਵਾ, ਚਿੜਾ, ਹੰਸ, ਹਿਰਨ ਤੇ ਹੋਰ ਕਈ ਪ੍ਰਕਾਰ ਦੇ ਪਸ਼ੂ ਦੇਖੇ। ਉਹ ਜਨਮ ਧਾਰਨ ਕਰਦੇ ਨੇ ਤੇ ਮਰ ਜਾਂਦੇ ਨੇ। ਫਿਰ ਕੀੜੀ, ਕੀੜਾ, ਪਰਿੰਗਾ, ਕੋੜ ਕਿਰਲੀ, ਬੜੇ ਤਰ੍ਹਾਂ ਦੇ ਜੀਵ ਉਹਨਾਂ ਨੇ ਸਾਰੇ ਦੇਖੇ। ਫਿਰ ਉਹ ਚੰਡਾਲ ਵੀ ਬਣਿਆ। ਉਹਨਾਂ ਨੇ ਮਾਲਵੇ ਦੇਸ਼ ਵਿੱਚ ਪ੍ਰਵੇਸ਼ ਕੀਤਾ। ਧੀਆਂ ਪੁੱਤ ਹੋਏ। ਦੇਸ਼ ਵਿੱਚ ਅਕਾਲ ਪੈ ਗਿਆ। ਅਨਾਜ ਕਿਤੇ ਵੀ ਨਹੀਂ ਸੀ ਲੱਭਦਾ। ਭੁੱਖੇ ਰਹਿ ਕੇ ਬਰਦਾਸ਼ਤ ਕੀਤਾ। ਇਹ ਸਭ ਕੁਝ ਉਹ ਸੁਪਨੇ ਵਿੱਚ ਦੇਖ ਰਹੇ ਸਨ। ਖਾਣ ਵਾਸਤੇ ਪੱਕੇ ਪੀਲੂ ਡਾਹਣੀਆਂ ਤੇ ਲੱਗੇ ਸਨ। ਉਹ ਆਪਣੇ ਧੀਆਂ ਪੁੱਤਾਂ ਨੂੰ ਨਾਲ ਲੈ ਕੇ ਜੰਗਲ ਵਿੱਚ ਗਿਆ ਤੇ ਉਹਨਾਂ ਨੂੰ ਖਾਣ ਵਾਸਤੇ ਪੇੜ ਤੇ ਚੜ੍ਹਿਆ। ਦਰਖਤ ਦੇ ਹੇਠਾਂ ਉਹਦੇ ਬੱਚੇ ਖੜ੍ਹੇ ਸੀ। ਉਹ ਤੋੜ ਤੋੜ ਕੇ ਥੱਲੇ ਸੁੱਟੀ ਜਾਂਦਾ ਤੇ ਬਾਲਕ ਖਾਈ ਜਾਂਦੇ। ਭਾਈ ਸ਼ਮੀਰ ਚੰਡਾਲ ਬਣਿਆ ਹੋਇਆ ਸੀ। ਇੱਕ ਪਤਲੀ ਟਾਹਣੀ ਤੇ ਚੜ੍ਹਿਆ ਤੇ ਟਾਹਣੀ ਟੁੱਟ ਗਈ ਤੇ ਉਹ ਨੀਚੇ ਗਿਰ ਗਿਆ। ਉਹਨੂੰ ਸੱਟ ਲੱਗੀ, ਉਹਦੀਆਂ ਦੋਨੋਂ ਅੱਖਾਂ ਖੁੱਲ੍ਹ ਗਈਆਂ। ਉਸਨੇ ਗੱਲ ਵਿਚਾਰੀ ਤੇ ਕੁਝ ਦੇਰ ਬਾਅਦ ਉਹ ਪਖਾਨਾ ਕਰਨ ਗਿਆ ਤੇ ਉਹਨੇ ਕੀ ਵੇਖਿਆ? ਉਸਨੇ ਪੇਟ ਭਰ ਕੇ ਪੀਲੂ ਖਾਧੇ ਸੀ ਤਾਂ ਪਖਾਨਾ ਵੀ ਉਸੇ ਪ੍ਰਕਾਰ ਦਾ ਆਇਆ। ਉਸਦੇ ਮਨ ਵਿੱਚ ਬੜੀ ਚਿੰਤਾ ਵੱਧ ਗਈ। ਉਹ ਇਹ ਦੇਖ ਕੇ ਬੜਾ ਹੈਰਾਨ ਹੋ ਗਿਆ। ਉਸਨੇ ਇਸ਼ਨਾਨ ਕੀਤਾ। ਜਦੋਂ ਉਹ ਦਾਤਣ ਕਰਨ ਲੱਗਾ ਤਾਂ ਉਹਦੇ ਦੰਦਾਂ ਵਿੱਚੋਂ ਪੀਲੂ ਦੇ ਫਸੇ ਹੋਏ ਬੀਜ ਨਿਕਲੇ।
ਉਹ ਬੜਾ ਅਚਰਜ ਹੋਇਆ। ਉਹ ਸੋਚਣ ਲੱਗਾ, ਇਹ ਕੀ ਤਮਾਸ਼ਾ ਹੋਇਆ? ਉਹ ਸੋਚਣ ਲੱਗਾ, ਮੈਨੂੰ ਤਾਂ ਸੁਪਨਾ ਆਇਆ ਸੀ, ਕੀ ਇਹ ਸੱਚਮੁੱਚ ਮੈਂ ਆਪਣਾ ਜਨਮ ਕੱਟਿਆ? ਉਹ ਫਿਰ ਕੱਪੜੇ ਪਹਿਨ ਕੇ ਤਿਆਰ ਹੋ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਗਿਆ। ਉਸਨੇ ਜਾ ਕੇ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਮੱਥਾ ਟੇਕਿਆ। ਉਹ ਚਿੰਤਾ ਵਿੱਚ ਖੜਾ ਸੀ ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਕੀ ਗੱਲ ਹੋ ਗਈ? ਤੁਹਾਡਾ ਚਿਹਰਾ ਬੜਾ ਗਮਗੀਨ ਹੈ, ਕੀ ਸੋਚ ਰਹੇ ਹੋ? ਇਸ ਬਾਰੇ ਸੋਚੋ ਨਹੀਂ, ਆਨੰਦ ਕਰੋ, ਤੁਹਾਡਾ ਭਲਾ ਹੋ ਗਿਆ। ਇੱਕ ਰਾਤ ਵਿੱਚ ਹੀ ਤੁਹਾਡਾ ਲੇਖਾ ਨਿਬੇੜਤਾ। ਇਹ ਸੁਣ ਕੇ ਉਸਨੇ ਬਾਰ-ਬਾਰ ਗੁਰੂ ਸਾਹਿਬ ਦੀ ਬੰਦਨਾ ਕੀਤੀ ਤੇ ਪੁੱਛਣ ਲੱਗਾ, ਮਹਾਰਾਜ ਮੈਨੂੰ ਦੱਸੋ ਇਹਦਾ ਕੀ ਭੇਦ ਹੈ? ਮੈਨੂੰ ਸੁਪਨਾ ਆਇਆ, ਮੈਨੂੰ ਦੱਸੋ ਇਹ ਕੀ ਹੈ? ਮੈਂ ਪੀਲੂ ਦੇ ਫਲ ਰਾਤ ਸਮੇਂ ਖਾਧੇ ਨਹੀਂ, ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਉਹਦੇ ਬੀਜ ਮੇਰੇ ਦੰਦਾਂ ਵਿੱਚ ਫਸੇ ਹੋਏ ਸਨ। ਮਹਾਰਾਜ, ਮੈਂ ਹੈਰਾਨ ਹੋ ਗਿਆ। ਤਾਂ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਕਈ ਜਨਮ ਹੋਣੇ ਸੀ, ਅਸੀਂ ਤੇਰੇ ਸੁਪਨੇ ਵਿੱਚ ਹੀ ਕਰਵਾ ਦਿੱਤੇ। ਤੈਨੂੰ ਉਹਨਾਂ ਚੀਜ਼ਾਂ ਦੀ ਸੋਝੀ ਵੀ ਕਰਵਾਈ ਹੈ। ਤੂੰ ਸਾਡੇ ਕੋਲੋਂ ਬਾਰ-ਬਾਰ ਮੰਗਿਆ ਕਿ ਮੈਂ 84 ਦੇ ਗੇੜ ਵਿੱਚ ਨਾ ਪਵਾਂ, ਤਾਂ ਇਸ ਬਾਰੇ ਤੇਰਾ ਨਿਸ਼ਚਾ ਕਰਵਾਇਆ। ਤੇਰੇ ਜਮਾਂ ਦੀ ਫਾਂਸੀ ਕੱਟੀ ਗਈ ਹੈ। ਤੂੰ ਸਾਡੇ ਸਿੰਘਾਂ ਦੀ ਸੇਵਾ ਕੀਤੀ ਹੈ, ਤੂੰ ਵੱਡੀ ਪਦਵੀ ਪਾਈ ਹੈ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਸੰਕਟ ਖਤਮ ਹੋ ਗਏ। ਇੱਕ ਤਰਖਾਣ ਜੋ ਕਿ ਦਿਆਲਪੁਰ ਦਾ ਰਹਿਣ ਵਾਲਾ ਸੀ, ਉਹ ਗੁਰੂ ਸਾਹਿਬ ਦੇ ਕੋਲ ਬੈਠਾ ਸੀ। ਉਹ ਕਲਗੀਧਰ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਇਸ ਦੇ ਨਾਲ ਮੈਨੂੰ ਵੀ ਬਖਸ਼ ਦਿਓ। ਤਾਂ ਕਲਗੀਧਰ ਪਾਤਸ਼ਾਹ ਜੀ ਮੁਸਕਰਾਏ। ਉਹਨਾਂ ਨੇ ਉਸ ਵੱਲ ਗੌਰ ਨਾਲ ਦੇਖਿਆ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਤੇਰੇ ਮਨ ਵਿੱਚ ਵੀ ਵੱਡਾ ਪ੍ਰੇਮ ਹੈ, ਤੂੰ ਵੀ ਸ਼ਮੀਰ ਦੇ ਨਾਲ ਆਪਣੇ ਪ੍ਰਾਣ ਤਿਆਗ ਦੇਂਗਾ ਤੇ ਸਾਡੇ ਕੋਲ ਪਹੁੰਚ ਕੇ ਤੇਰਾ ਬੰਧਨਾਂ ਤੋਂ ਛੁਟਕਾਰਾ ਹੋ ਜਾਏਗਾ। ਉਸ ਤਰਖਾਨ ਨੇ ਤੇ ਸ਼ਮੀਰ ਨੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਸਾਹਿਬ ਦੁੱਖ ਤੇ ਦਲਿੱਦਰ ਨੂੰ ਕੱਟ ਦਿੰਦੇ ਹੈ। ਉਹ ਆਪਣੇ ਦਾਸਾਂ ਦਾ ਲੋਕ ਪਰਲੋਕ ਇੱਕ ਛਿਨ ਵਿੱਚ ਸੁਧਾਰ ਦਿੰਦੇ ਹੈ। ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕਰ ਦਿੱਤੀ। ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਮਾੜੇ ਬੰਦੇ ਦੀ ਸੰਗਤ ਕਰਦੇ ਹਾਂ, ਉਸ ਦਾ ਪ੍ਰਭਾਵ ਸਾਡੇ ਤੇ ਪੈ ਜਾਂਦਾ ਹੈ। ਜਦੋਂ ਜੈਤੋ ਵਾਲਾ ਮਾਮਾ, ਉਸਨੇ ਸਭ ਨੂੰ ਪ੍ਰਸ਼ਾਦ ਖਾਣ ਤੋਂ ਵਰਜਿਆ। ਉਹ ਕਹਿਣ ਲੱਗਾ, ਇਹ ਪ੍ਰਸ਼ਾਦ ਖਾਓ ਨਾ, ਕਿਉਂਕਿ ਜੇ ਖਾਓਗੇ ਤਾਂ ਗੁੱਗਾ ਪੀਰ ਗੁੱਸਾ ਕਰ ਜਾਏਗਾ। ਤਾਂ ਉਸਨੇ ਕਿਹਾ ਸੀ ਕਿ ਮਿੱਟੀ ਪੁੱਟ ਕੇ ਇਸ ਨੂੰ ਦੱਬ ਦਿਓ। ਪਰ ਕਲਗੀਧਰ ਪਾਤਸ਼ਾਹ ਜੀ ਅੰਤਰਜਾਮੀ ਸਨ, ਉਹਨਾਂ ਤੋਂ ਕੋਈ ਕੁਝ ਛੁਪਾ ਨਹੀਂ ਸਕਦਾ। ਗੁਰੂ ਜੀ ਤੋਂ ਕੋਈ ਵੀ ਓਹਲਾ ਪਰਦਾ ਨਹੀਂ ਹੋ ਸਕਦਾ। ਗੁਰੂ ਸਾਹਿਬ ਤਾਂ ਸਾਡੇ ਪਰਦੇ ਕੱਜਣ ਵਾਲੇ ਹੈ। ਸਤਿਗੁਰੂ ਢਾਕ ਲਿਆ ਮੋਹਿ ਪਾਪੀ ਪਰਦਾ।
ਗੁਰੂ ਸਾਹਿਬ ਨੇ ਕਿਹਾ ਸੀ ਕਿ ਅਨਾਜ ਦਾ ਅਦਬ ਕਰਨਾ ਚਾਹੀਦਾ ਹੈ। ਭੋਜਨ ਜਦੋਂ ਸਾਡੇ ਅੰਦਰ ਜਾਂਦਾ ਹੈ, ਸਾਡਾ ਖੂਨ ਬਣਦਾ ਹੈ, ਸਾਡਾ ਮਾਸ ਬਣਦਾ ਹੈ, ਫਿਰ ਅਸੀਂ ਕਿਰਤ ਕਰਦੇ ਹਾਂ ਤਾਂ ਸਾਨੂੰ ਸ਼ਕਤੀ ਆਉਂਦੀ ਹੈ। ਸਾਨੂੰ ਇਸ ਤੋਂ ਸਿੱਖਿਆ ਮਿਲਦੀ ਹੈ ਕਿ ਅਨਾਜ ਦਾ ਅਨਾਦਰ ਨਹੀਂ ਕਰਨਾ, ਅਸੀਂ ਗੁਰੂ ਦੇ ਪ੍ਰਸ਼ਾਦ ਦਾ ਅਪਮਾਨ ਨਾ ਕਰੀਏ ਤੇ ਦੂਜੇ ਧਰਮਾਂ ਦਾ ਸਤਿਕਾਰ ਕਰੀਏ। ਜਿੰਨਾ ਅਸੀਂ ਸਤਿਕਾਰ ਕਰਾਂਗੇ, ਓਨਾ ਹੀ ਪ੍ਰੇਮ ਵਧੇਗਾ। ਤੇ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ, ਜਿੱਥੇ ਪ੍ਰੇਮ ਹੈ ਉੱਥੇ ਸਭ ਕੁਝ ਹੈ। ਗੁਰੂ ਸਾਹਿਬ ਕਹਿਣ ਲੱਗੇ, ਸਾਕਤਾਂ ਦੀ ਸੰਗਤ ਹੋਣ ਕਰਕੇ ਜਿਹੜਾ ਅਨਾਜ ਰੁਕਿਆ ਹੋਇਆ ਸੀ, ਹੁਣ ਸੇਵਾ ਕਰਨ ਨਾਲ ਉਹ 8 ਗੁਣਾ ਪੈਦਾ ਹੋਏਗਾ। ਇਹ ਗੁਰੂ ਸਾਹਿਬ ਨੇ ਵਰ ਦਿੱਤਾ ਸੀ, ਮਾਲਵੇ ਵਿੱਚ 8 ਗੁਣਾ ਅਨਾਜ ਹੋਏਗਾ ਤੇ ਇੱਥੇ ਬੇਅੰਤ ਸਿੱਖ ਪੈਦਾ ਹੋਣਗੇ ਤੇ ਜਿਹੜੇ ਆਪਣੇ ਆਪ ਨੂੰ ਕਿਹਾ ਕਰਨਗੇ ਕਿ ਅਸੀਂ ਮਲਵਈ ਹਾਂ। ਕਲਗੀਧਰ ਪਾਤਸ਼ਾਹ ਜੀ ਦੇ ਬਚਨ ਸੱਚੇ ਹੋਏ। ਭਾਈ ਸ਼ਮੀਰ ਜੀ ਦੀ ਸੇਵਾ ਨੇ ਉਹਨਾਂ ਦਾ ਦਿਲ ਜਿੱਤ ਲਿਆ ਤੇ ਉਹਨਾਂ ਨੇ ਵੱਡੀ ਪਦਵੀ ਪਾਈ। ਤੇ ਉਹਨਾਂ ਦੇ ਨਾਲ ਜਿਹੜਾ ਦਿਆਲਪੁਰ ਦਾ ਰਹਿਣ ਵਾਲਾ ਤਰਖਾਣ ਸੀ, ਉਹ ਵੀ ਤਰ ਗਿਆ। ਇਸ ਲਈ ਚੰਗਿਆਂ ਦੀ ਸੰਗਤ ਕਰਕੇ ਚੰਗਾ ਹੀ ਹੁੰਦਾ ਹੈ। ਸਾਕਤ ਬੰਦਿਆਂ ਦੀ ਸੰਗਤ ਕਦੀ ਨਾ ਕਰੀਏ। ਸਾਨੂੰ ਬਾਣੀ ਸਮਝਾਉਂਦੀ ਹੈ, ਹਮੇਸ਼ਾ ਚੰਗੇ ਬੰਦਿਆਂ ਦੀ ਸੰਗਤ ਕਰਨੀ ਚਾਹੀਦੀ ਹੈ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।